ਹਾਂਜੀ ਰਜਾਈ ਦੇਖ ਲਓ ਭੈਣ ਜੀ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਰਜਾਈ ਦੇਖ ਲਓ ਅੰਦਰ, ਰਜਾਈ ਦੇਖ ਲਓ।
ਗੱਲ ਕੁਛ ਨਹੀਂ ਵੀਰਾ ਹੋਈ, ਮੈਂ ਬਾਹਰਲਾ ਬੂਹਾ ਮਾੜਾ ਜਿਹਾ ਲਾ ਕੇ ਰਸੋਈ 'ਚ ਵੜੀ ਆ, ਮੈਨੂੰ ਨਹੀਂ ਪਤਾ ਲੱਗਾ ਉਹ ਕਿੱਥੋਂ ਦਾ ਉਹਦਾ ਵਾੜ ਕੇ ਤੇ ਚੁੰਬੜ ਗਏ। ਜਾ ਕੇ ਮੈਨੂੰ ਉਸ ਅੰਦਰ ਬੰਨ੍ਹ ਦਿੱਤਾ, ਬੰਨ੍ਹ ਕੇ ਕੁੱਟਿਆ ਮਾਰਿਆ, ਕੁੱਟ ਮਾਰ ਕੇ ਜੋ ਚੀਜ਼ਾਂ ਸੀ ਲਵਾਰੀਆਂ ਲੂਰੀਆਂ ਤੋੜ ਕੇ ਸਭ ਕੁਛ ਲੈ ਗਏ। ਸਾਡੇ ਘਰ ਤਾਂ ਮਿੱਠਾ ਵੀ ਨਹੀਂ ਛੱਡ ਕੇ ਗਏ, ਉਹ ਵੀ ਲੈ ਗਏ ਸਭ ਕੁਛ, ਘਰ ਦਾ ਸਮਾਨ ਵੀ ਲੈ ਗਏ, ਜੋ ਟੁੰਬ ਛੱਲਾ ਸੀ, ਜੋ ਪੈਸਾ ਸੀਗਾ, ਸਭ ਕੁਛ ਲੈ ਗਏ। ਤਾਂ ਉਸ ਅੰਦਰ ਮੈਨੂੰ ਬੰਨ੍ਹ ਛੱਡਿਆ। ਜਦੋਂ ਗਏ ਤੇ ਮੁੜ ਕੇ ਫਿਰ ਉਹ ਤਾਂ ਰਹੇ ਹੋਣੇ ਘੰਟਾ ਡੇਢ ਘੰਟਾ, ਸਾਰੇ ਤਲਾਸ਼ੀ ਕਰਕੇ ਸਾਰਾ ਫੋਲ ਫੂਲ ਕੇ, ਆਹ ਦੇਖੋ ਕਿੱਦਾਂ ਖਲਾਰਾ ਪਿਆ, ਹਲੇ ਉਧਰੋਂ ਚੱਕ ਕੇ ਹਟੇ ਅਸੀਂ। ਆਹ ਮੇਰੇ ਸੱਟਾਂ ਬਹੁਤ ਮਾਰੀਆਂ, ਦੇਖੋ ਨੀਲ ਪਏ ਹੋਏ ਮੇਰੇ ਆਹ ਦੇ ਬਾਂਹ ਤੇ ਸਾਰੇ, ਮਾਰਿਆ ਬਹੁਤ ਮੈਨੂੰ ਪੁੱਤ ਉਹਨਾਂ ਨੇ।
ਕਿੰਨੇ ਜਣੇ ਸੀ ਮਾਤਾ ਜੀ ਉਹ?
ਪੁੱਤ ਤਿੰਨ ਜਣੇ ਸੀਗੇ, ਦੋ ਜਣੇ ਮੈਂ ਦੇਖੇ, ਤੀਜਾ ਨੀ ਦੇਖਿਆ, ਇੱਕ ਇੱਧਰ ਦੀ ਨਿਕਲ ਗਿਆ, ਦੋ ਜਣੇ ਟੈਚੀ ਲੈ ਕੇ ਉੱਧਰ ਦੀ ਨਿਕਲ ਗਏ।
ਮਾਤਾ ਜੀ, ਮੂੰਹ ਵਗੈਰਾ ਬੰਨੇ ਹੋਏ ਸੀ ਜਾਂ ਉਦਾਂ ਹੀ ਸੀਗੇ?
ਹੈਂ?
ਮੂੰਹ ਬੰਨੇ ਹੋਏ ਸੀਗੇ?
ਮੂੰਹ ਬੱਧੇ ਹੋਏ ਸੀਗੇ।
ਅੱਛਾ ਜੀ।
ਜਿਹੜਾ ਮੇਰੇ ਕੋਲ ਆਇਆ ਉਹਦਾ ਮੂੰਹ ਬੱਧਿਆ ਹੋਇਆ ਸੀ, ਮੈਨੂੰ ਹੋਰ ਨਹੀਂ ਕਿਸੇ ਦਾ ਪਤਾ।
ਕੋਈ ਹਥਿਆਰ ਵਗੈਰਾ ਵੀ ਸੀ ਉਹਨਾਂ ਕੋਲ?
ਪੱਗਾਂ ਸੀ ਉਹਨਾਂ ਦੇ ਬੱਧੀਆਂ ਹੋਈਆਂ ਲੰਮੇ ਲੰਮੇ।
ਹਥਿਆਰ ਵੀ ਸੀਗਾ ਕੋਈ ਉਹਨਾਂ ਕੋਲ?
ਹਾਂਜੀ?
ਹਥਿਆਰ ਵੀ ਸੀਗਾ ਕੋਈ?
ਹਥਿਆਰ ਉਹ ਪਿਸਤੌਲ ਚੱਕੀ ਫਿਰਦੇ ਸੀ, ਪਤਾ ਨਹੀਂ ਉਹ ਨਕਲੀ ਸੀ ਪਤਾ ਨਹੀਂ ਕੀ, ਕਹਿੰਦੇ ਗੋਲੀ ਮਾਰ ਦੇਣੀ ਤੇਰੇ, ਮੈਨੂੰ ਉਸ ਅੰਦਰ ਬੰਨ੍ਹਿਆ ਉਹਨਾਂ ਨੇ। ਤੇ ਮੈਂ ਕਿਹਾ ਮਾਰ ਦਿਓ ਗੋਲੀ ਤੁਸੀਂ ਮਾਰਨੀ ਹੱਥ ਵੀ, ਮੈਂ ਤੁਹਾਡੇ ਪੁੱਤ, ਮੈਂ ਪੁੱਤਾਂ ਵਾਂਗੂ ਸਮਝਦੀ ਹਾਂ ਤੁਹਾਨੂੰ, ਤੁਸੀਂ ਜੋ ਲੈਣਾ ਲੈ ਲਓ ਮੇਰੇ ਕੋਲੋਂ, ਵੀ ਮੈਨੂੰ ਮਾਰੋ ਨਾ।
ਘਰ 'ਚ ਕਿੰਨੇ ਜਣੇ ਸੀਗੇ ਉਸ ਟਾਈਮ?
ਹੈਂ?
ਘਰ 'ਚ ਕਿੰਨੇ ਜਣੇ ਸੀ ਉਸ ਟਾਈਮ ਤੁਹਾਡੇ?
ਘਰ ਮੈਂ ਇਕੱਲੀ ਸੀ ਪੁੱਤ, ਘਰ ਨਹੀਂ ਸੀ ਕੋਈ ਵੀ।
ਅੱਛਾ ਜੀ।
ਇਕੱਲੀ ਰਹਿੰਦੀ ਮੈਂ ਇੱਥੇ।
ਅੱਛਾ ਜੀ।
ਹਾਂ, ਨਿਆਣੇ ਬੱਚੇ ਆਪੋ ਆਪਣੀ ਥਾਈਂ ਆ।
ਤੇ ਕਿੰਨਾ ਕੁ ਨੁਕਸਾਨ ਕਰ ਗਏ ਤੁਹਾਡਾ?
ਨੁਕਸਾਨ ਪੁੱਤ ਲੱਖ ਲੱਖ ਦਾ ਗੇਟ ਤਾਂ ਨਗਦੀ ਸੀਗਾ, ਬਾਕੀ ਹੋਣਗੇ 8-7 ਤੋਲਾ ਸੋਨਾ ਹੋਊਗਾ। ਏਦਾਂ ਨੁਕਸਾਨ ਬਹੁਤ ਹੋਇਆ ਪੁੱਤ ਸਾਡਾ। ਜੋ ਕਰਦਾ ਉਹਨਾਂ ਤੇ ਸਾਡਾ ਰਾਸ਼ਨ ਵੀ ਨਹੀਂ ਛੱਡਿਆ, ਉਹ ਵੀ ਲੈ ਗਏ।
ਪੁਲਿਸ ਨੂੰ ਕੰਪਲੇਂਟ ਕੀਤੀ? ਪੁਲਿਸ ਨੂੰ ਕੰਪਲੇਂਟ ਕਰਤੀ?
ਹੈਂ?
ਪੁਲਿਸ ਨੂੰ ਕੰਪਲੇਂਟ ਕੀਤੀ ਇਹਦੀ?
ਹਾਂਜੀ, ਕੀਤੀ ਸੀ, ਕੱਲ ਪੁਲਿਸ ਆਈ ਸੀ।
ਅੱਛਾ ਜੀ।
ਅੱਜ ਵੀ ਆਇਆ ਸੀ ਐਸਐਸਪੀ ਕਪੂਰਥਲੇ ਵਾਲਾ।
ਅੱਛਾ ਜੀ। ਅੱਛਾ ਜੀ।
ਉਹ ਫਿਰ ਥਾਣੇ ਗਿਆ ਸੀਗਾ। ਪਤਾ ਨਹੀਂ ਕੀ ਗੱਲ ਹੋਈ ਕਿ ਨਹੀਂ ਹੋਈ, ਉਹਨਾਂ ਨੂੰ ਪਤਾ ਹੋਊ ਬੰਦਿਆਂ ਨੂੰ, ਮੈਨੂੰ ਨਹੀਂ ਪਤਾ ਪੁੱਤ। ਮੈਂ ਤਾਂ ਨਭੋਲ ਫਸ ਗਈ। ਮਾੜਾ ਜਿਹਾ ਮੈਂ ਰਸੋਈ 'ਚ ਆਈ ਹਾਂ ਬੂਹਾ ਢੋ ਕੇ, ਕੱਲ ਸ਼ਿਵਰਾਤਰੀ ਸੀ ਨਾ, ਮੈਨੂੰ ਪਤਾ ਹੀ ਨਹੀਂ ਸੀ ਮੇਰੇ ਨਾਲ ਏਦਾਂ ਹੋਣੀ ਆ। ਅੱਗੇ ਇੱਥੋਂ ਮੋਟਰਸਾਈਕਲ ਚੱਕ ਲਿਆ ਪਰ 2 ਦਿਨ ਪਹਿਲਾਂ ਆਪਣੇ ਦਾ ਐਮਸੀ ਦਾ, ਉਦੋਂ ਬਾਅਦ ਤੀਏ ਦਿਨ ਮੇਰੇ ਨਾਲ ਇਹ ਕੰਮ ਹੋ ਗਿਆ। ਲੰਮੇ ਲੰਮੇ ਭਾਈ ਸੀ, ਮੂੰਹ ਬੱਧੇ ਹੋਏ ਸੀਗੇ ਤੇ ਮਾਰਿਆ ਬਹੁਤ ਮੈਨੂੰ, ਉਸ ਅੰਦਰ ਬੰਨ ਛੱਡਿਆ। ਜਦੋਂ ਉਹ ਗਏ ਆ, ਫਿਰ ਮੈਂ ਹੌਲੀ ਹੌਲੀ ਲੱਤਾਂ ਘੜੀਸ ਘੜੀਸ ਕੇ ਬਾਹਰ ਨਿਕਲ ਕੇ ਹੌਲੀ ਹੌਲੀ ਮੇਰੇ ਸਕਾਪ ਦੇ ਨਾਲ ਲੱਤਾਂ ਬਾਹਾਂ ਸਾਰੀਆਂ ਹੀ ਬੱਧੀਆਂ ਸੀ ਤੇ ਏਦਾਂ ਮੈਂ ਖੋਲ ਖੋਲ ਕੇ ਆ ਦੇਖੋ ਕਿੱਦਾਂ ਸੱਟਾਂ ਲੱਗੀਆਂ ਮੇਰੇ, ਸਾਰਾ ਹੀ ਮੂੰਹ ਭੰਨ ਸਿੱਟਿਆ ਮੇਰਾ, ਪਾਣੀ ਵੀ ਨਹੀਂ ਸੀ ਲੰਘਦਾ ਮੇਰੇ। ਕੱਲ ਫਿਰ ਡਾਕਟਰ ਦੇ ਲਗਾਏ ਸੀਗੇ ਨਿਆਣੇ ਤਾਂ ਫਿਰ ਮੇਰੇ ਟੀਕੇ ਟੂਕੇ ਲਵਾ ਕੇ ਲਿਆਏ। ਰੋਟੀ ਹਾਲੇ ਵੀ ਨਹੀਂ ਖਾ ਹੁੰਦੀ ਪੁੱਤ ਮੇਰੇ ਕੋਲ।